ਤੇ ਜਿਸ ਤਰ੍ਹਾਂ ਤੁਸੀਂ ਸਟੇਜ ਦੇ ਉੱਪਰ ਉਹ ਕਿਹਾ ਸੀਗਾ ਸ਼ੰਭੂ ਮੋਰਚੇ 'ਤੇ ਵੀ ਕਿ ਮੈਨੂੰ ਕੈਂਸਰ ਹੈ, ਤੁਸੀਂ ਉਸ ਦੇ ਬਾਰੇ ਹਾਲਾਂਕਿ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਹੈਗੀ ਕਿਸ ਤਰ੍ਹਾਂ ਦਾ ਕੈਂਸਰ ਹੈ, ਕਿਹੜੀ ਸਟੇਜ 'ਤੇ ਹੈ।
ਦੇਖੋ, ਮੈਂ ਇੱਕ ਬੇਨਤੀ ਕਰਾਂ, ਕਿਹੜੀ ਸਟੇਜ ਹੈ, ਕਿਹੜੀ ਤਰ੍ਹਾਂ ਦਾ ਕੈਂਸਰ ਹੈ, ਇਹ ਤਾਂ ਤਾਂ ਮੱਥਾ ਮਾਰਨ ਦੀ ਲੋੜ ਹੈ ਜੇ ਜਿਉਣ ਦੀ ਉਮੀਦ ਬਹੁਤੀ ਰੱਖਣੀ ਹੋਵੇ ਤਾਂ। ਮੇਰਾ ਖਿਆਲ ਹੈ ਜਦੋਂ ਅਸੀਂ ਦਿੱਲੀ ਮੋਰਚੇ ਚੱਲ ਰਹੇ ਸੀ, ਉਸ ਵੇਲੇ ਇਹਦੀ ਡਿਕਲੇਰੇਸ਼ਨ ਡਾਕਟਰ ਨੇ ਕੀਤੀ ਸੀ ਕਿ ਤੁਹਾਨੂੰ ਪ੍ਰੋਸਟੇਟ ਦਾ ਕੈਂਸਰ ਹੈ, ਲੇਕਿਨ ਮੈਂ ਤੇ ਉਹਦੇ ਤੋਂ ਬੇਫਿਕਰ ਹੋ ਕੇ ਚੱਲ ਰਿਹਾ। ਮੈਂ ਤਾਂ ਇਹ ਸੋਚ ਕੇ ਚੱਲਿਆ ਕਿ ਬਿਮਾਰੀ ਦਾ ਨਾਂ ਸੁਣ ਕੇ ਥੋੜ੍ਹੀ ਬਹਿ ਜਾਣਾ ਘਰੇ। ਬੀਮਾਰੀਆਂ ਹੁੰਦੀਆਂ ਹੁੰਦੀਆਂ, ਲੜਾਈ ਲੜਨੀ ਥੋੜ੍ਹੀ ਛੱਡ ਦਿਆਂਗੇ, ਸਗੋਂ ਹੋਰ ਤੇਜ਼ੀ ਨਾਲ ਲੜਾਈ ਲੜਨੀ ਚਾਹੀਦੀ ਹੈ ਤਾਂ ਕਿ ਜੋ ਅਸੀਂ ਉਮੀਦ ਸੀ ਸਾਨੂੰ ਕਿ ਅਸੀਂ ਹਜੇ 60-65 ਸਾਲ ਦੇ ਹਾਂ ਅਤੇ ਹਜੇ ਹੋਰ 10 ਸਾਲ ਲੜ ਕੇ ਕਰਨ ਦੀ ਉਮੀਦ ਸੀ ਜਿਹੜੀ, ਉਹ ਇਹਦੇ 'ਚੋਂ ਐਂ ਲੱਗਦਾ ਵੀ ਇਹਦਾ ਟਾਈਮ ਥੋੜ੍ਹਾ ਟਾਈਮ ਬਾਊਂਡ ਹੈ। ਉਹ ਸਾਰਾ ਦਾ ਸਾਰਾ ਕੰਮ ਸਾਨੂੰ ਇੰਨੇ ਥੋੜ੍ਹੇ ਜਿਹੇ ਸਮੇਂ 'ਚ ਕਰਨਾ ਚਾਹੀਦਾ। ਇਹ ਸੋਚ ਰੱਖਣੀ ਚਾਹੀਦੀ ਹੈ। ਬਿਮਾਰੀ ਜਿਹੜੀ ਮਰਜ਼ੀ ਹੋਵੇ, ਬਿਮਾਰੀਆਂ ਦੇ ਮੂਹਰੇ ਮਤਲਬ ਗੋਡੇ ਟੇਕਣ ਨਾਲ ਬੰਦਾ ਲੜਾਈਆਂ ਨਹੀਂ ਲੜ ਸਕਦਾ।